ਇੱਧਰ ਪੈਸੇ ਗਲ ਗਏ ਰਾਤ ਦੇ, ਜੇਬ 'ਚ ਪਏ ਸੀ ਤੇ ਮੈਨੂੰ ਚੇਤਾ ਭੁੱਲ ਗਿਆ ਪੈਂਟ 'ਚੋਂ ਕੱਢਣ ਦਾ। ਤੇ ਉਹ ਸਾਡੇ ਕੰਮ ਵਾਲਿਆਂ ਨੇ ਕੀ ਕੀਤਾ ਆ ਵੀ ਕੱਪੜੇ ਧੋ ਦਿੱਤੇ ਤੇ ਆ ਨੋਟ ਸਭ 50 ਵਾਲਾ ਤਾਂ ਰੁੜ ਗਿਆ, ਇਹ ਤੇ ਖਤਮ ਹੋ ਗਿਆ। ਆ ਵੀ ਲੱਖ ਦੇ ਵਿੱਚੋਂ 1/2 ਹੋ ਗਏ ਨੇ। ਹੁਣ ਇਹਨੂੰ ਜੋੜ ਦੇਣਾ। ਸਾਡੇ ਇੱਥੇ ਵੀ ਇੱਕ ਦੁਕਾਨ ਹੈਗੀ ਆ, ਉਹ ਲੈਂਦੇ ਨੇ 20 ਰੁਪਏ ਐਕਸਟਰਾ ਲੈਂਦੇ ਨੇ ਬਸ, ਤੇ ਇਹ 'ਚ ਲਵਾ ਦਿੰਦੇ ਹੁੰਦੇ ਆ ਨੋਟ। ਤੁਹਾਡੇ ਨਾਲ ਹੁਣ ਪਾਰਟੀ ਬਣਦੀ ਹੈ, ਲੱਗੀ ਸਮਝ। ਉਹ ਵੇਖ ਹੁਣ ਉਹ ਪਾਰਟੀ ਦਾ ਨਾਂ ਲੈ ਤੇ ਭਾਜੀ ਨੇ ਧੌਣ ਨੀਵੀਂ ਕਰ ਲਈ, ਪਾਣੀ 'ਚ ਵੇਖਣ ਡੇ ਮੂੰਹ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਕੱਲ ਵਿੱਕੀ ਨਾਲ ਘੁੰਮਣ ਗਏ ਸੀ, ਦੋਵੇਂ ਯਾਰ ਦੋਸਤ ਇਕੱਠੇ ਹੋਏ, ਬੜਾ ਇੰਜੋਏ ਕੀਤਾ ਵੀ ਬੜਾ ਫਨ ਕੀਤਾ, ਹੱਸੇ ਖੇਡੇ, ਪੁਰਾਣੀਆਂ ਗੱਲਾਂ ਤਾਜ਼ੀਆਂ ਕੀਤੀਆਂ, ਬੜਾ ਵਧੀਆ ਲੱਗਾ। ਤੇ ਹੁਣ ਪਤਾ ਨਹੀਂ ਮੰਮੀ ਨੇ ਉਹ ਮੇਰਾ ਆ ਇਹਨਾਂ ਟੋਪੀ ਮੇਰੀ ਅੜ ਗਈ, ਟੁੰਟਰੂ ਜਿਹਾ ਨੀ ਲੱਗਾ, ਇਹਨਾਂ ਅੜ ਗਿਆ। ਤੇ ਹੁਣ ਆਹ ਰਜਾਈ ਦਾ ਜਿਹੜਾ ਰੂੰ ਉਹਨੇ ਕੱਢ ਕੇ ਨਾ, ਤੇ ਇਹਨੂੰ ਕੀ ਕਰਨਾ ਹੈ? ਹੈ ਮੰਮੀ, ਇਹ ਰੂੰ ਨੂੰ ਕੀ ਕਰਨਾ?
ਹੈਂ? ਇਹਨੂੰ ਭਰਾ ਲੈਨੇ ਆ ਨਾ, ਰੂੰ ਪੰਜਾ ਲੈਨੇ।
ਹਾਂ।
ਵੇ ਉੱਥੇ ਦੇ ਦਿੰਨੇ ਆ ਰੂੰ।
ਅੱਛਾ, ਇਹ ਉੱਥੇ ਰੂੰ ਦੇ ਕੇ ਤੇ ਨਵੀਂ ਰਜਾਈ ਬਣਵਾ ਲਈਏ।
ਆਹੋ, ਚਾਹੇ ਸੰਦੀਪ ਆਂਦੀ ਤਲਾਈ, ਮੈਂ ਕਿਹਾ ਤਲਾਈਆਂ ਕੀ ਕਰਨੀਆਂ ਹਨਾ।
ਤਲਾਈਆਂ ਬਥੇਰੀਆਂ।
ਤਲਾਈਆਂ ਤਿੰਨ ਚਾਰ ਹੈਗੀਆਂ ਵਾ।
ਆ ਬੜੀਆਂ।
ਹਾਂ, ਕੀ ਕਰਨੀਆਂ ਤਲਾਈਆਂ।
ਮੰਮੀ ਦੇ ਦਾਜ ਦੀ ਕੁਰਸੀ ਤੋੜਤੀ ਹੈ। ਇੱਕ ਤੁਹਾਨੂੰ ਦਿਖਾਉਂਦਾ, ਆਹ ਆਪਣੇ ਕੋਲ ਕੋਲਿਆਂ ਵਾਲੀ ਪ੍ਰੈਸ ਹੈਗੀ, ਕੋਲਿਆਂ ਵਾਲੀ ਪ੍ਰੈਸ। ਇਹ ਹੈਗਾ ਆ ਮਸ਼ੀਨ ਦਾ ਕਵਰ, ਦਾਦੀ ਜੀ ਕੋਲ ਮਸ਼ੀਨ ਹੁੰਦੀ ਉਹਦਾ ਕਵਰ ਇਹ ਰੱਖਿਆ ਹੋਇਆ ਆਪਾਂ, ਠੀਕ ਹੈ ਨੀ।
ਤੇ ਉਹ
ਇਹ ਰੰਬਾ ਪਿਆ ਆਪਣੇ ਕੋਲ। ਮੰਮੀ ਆਹ ਜਿਹੜੀ ਸਪਲੈਂਡਰ ਨੂੰ ਨਹੀਂ ਪਵਾਈ ਬੈਟਰੀ, ਸਪਲੈਂਡਰ ਚੁੱਕ ਕੇ ਲੈ ਗਿਆ ਕੋਈ, ਬਸ ਹੁਣ ਆਹ ਗਰੰਟੀ ਰਹਿ ਗਈ ਬੈਟਰੀ ਦੀ।
ਆਹੋ।
ਆਹ ਹਰ ਨਹੀਂ ਵੱਡੇ ਲੱਗੇ, ਲਵਾਤੇ ਮੈਂ ਮੁੜ ਕੇ।
ਸੁੱਟ ਦਈਏ ਫਿਰ ਉਹ ਬੈਟਰੀ।
ਸੁੱਟਦਾ ਇਹਨੂੰ ਕਰਨਾ ਗੱਤਾ, ਇਹਨੂੰ ਬਾਲ ਦਿਓ। ਲੱਕ ਨੂੰ ਨਾ ਯਾਰ ਬੜੀ ਦਰਦ ਹੋਣ ਡਈ, ਜਿੱਦਾਂ ਨਾ ਪੈਰ ਲੱਗਦਾ ਉੱਚੇ ਨੀਵੇਂ ਥਾਂ ਪੈ ਗਿਆ ਵਾ ਆਹ ਹੱਡੀ ਨੂੰ ਲੱਕ ਦੀ। ਕੋਈ ਨਹੀਂ, ਜਾਵਾਂਗੇ ਭਲਵਾਨ ਕੋ ਮਿਲਾ ਲੈਣ, ਨਾਲੇ ਲੱਕ ਬਹੁਤ ਦਰਦ ਨਿਕਲਦੀ ਹੈ। ਜਦੋਂ ਮਤਲਬ ਨੀਵੇਂ ਹੋਈਦਾ ਨਾ, ਠਾਂ ਝੁਕੀਦਾ ਉਦੋਂ ਆ, ਉੱਦਾਂ ਨਹੀਂ। ਉੱਦਾਂ ਇੱਦਾਂ ਫਿਰਨ ਤੁਰਨ ਲੱਗਿਆ ਕੋਈ ਦਿੱਕਤ ਨਹੀਂ, ਜਿੱਦਾਂ ਇੱਦਾਂ ਤੁਰਿਆ ਜਾਵਾਂ ਕੋਈ ਦਿੱਕਤ ਨਹੀਂ। ਜਦੋਂ ਠਾਂ ਨੂੰ ਮਤਲਬ ਜਿੱਦਾਂ ਕਣਕ ਚੁੱਕਣ ਲੱਗਿਆ, ਚੁੱਕ ਕੇ ਗੱਡੀ 'ਚ ਰੱਖੀ ਨਾ, ਉਦੋਂ ਹੁੰਦੀ ਹੈ ਦਰਦ ਇੱਦਾਂ, ਮਤਲਬ ਠਾਂ ਝੁਕਦਾ ਜਦੋਂ ਉਦੋਂ। ਚੱਲੀਏ ਮੰਮੀ?
ਚੱਲ ਦਹੀਂ ਤੇ ਲੈ ਲਈਏ 20 ਕੁ ਦੀ ਕੌਲੀ ਨਿੱਕੀ ਜੀ।
ਲੈ ਲਾਂਗੇ।
ਹਨਾ?
ਹਾਂ, ਕਰ ਲਗੇ।
ਰੋਟੀ ਤੇ ਖੜਨੀ ਡੈਡੀ ਤੇ ਜੋਗੀ।
ਤੇ ਪਾਣੀ ਗਰਮ?
ਆਹੋ, ਪਾਣੀ ਮੈਂ ਕਿਹਾ ਗਰਮ ਹੀ ਕਰਕੇ ਲੈ ਜੰਨੀ ਆ।
ਅੱਛਾ। ਉਹ ਬੋਤਲ ਹੈਗੀ, ਬੋਤਲ ਲਿਆਵਾਂ?
ਆਹ ਬੋਤਲ ਹੈਗੀ।
ਕਿੱਥੇ ਆ? ਅੱਛਾ, ਠੀਕ ਹੈ।
ਮੈਂ ਕਿਹਾ ਉਹ ਬਣਾ, ਇੱਕ ਤਲਾਈ ਬਣਾ ਲੈਣ ਲੱਗੀ ਮੈਂ।
ਬਣਾ ਲਓ, ਬਣਾ ਲਓ।
ਉਹ
ਲੈ ਵੀ ਇੱਕ ਤਲਾਈ ਤੇ ਇੱਕ ਰਜਾਈ।
ਰਜਾਈ।
ਉਹ ਦੋਨਾਂ ਚੋਂ ਹੀ?
ਨਹੀਂ, ਉਹਦੇ ਚੋਂ ਨਹੀਂ, ਉਹ ਰੂੰ ਰਜਾਈ ਚ ਵਧੀਆ ਪਵਾਇਆ ਵਾ।
ਅੱਛਾ, ਹੋਰ ਪਵਾਇਆ ਵਾ?
ਆਹੋ।
ਨਵਾਂ ਪਵਾ ਲਿਆ, ਉਹ ਦੇਤਾ ਇਹਨਾਂ ਨੂੰ?
ਆਹੋ, ਉਹ ਦੇਤਾ ਇਹਨਾਂ ਨੂੰ, ਉਹ ਵਿੱਚ ਉਹ 30 ਰੁਪਏ ਕਿਲੋ ਲੈਣ ਡਏ। ਫਿਰ ਮੈਂ ਕਿਹਾ ਚੱਲ ਇੱਕ ਤਲਾਈ ਨਵਾਂ 250 ਰੁਪਏ।
ਤੇ ਉਹ ਨਵਾਂ ਕਿੰਨੇ ਰੁਪਈਏ? ਤੇ ਇਹ 30 ਰੁਪਈਏ ਲੈਣ ਡੇ? ਹੋ ਹੋ, ਬੜਾ ਘੱਟ।
ਆਹੋ।
ਇਹਨਾਂ ਨੂੰ ਕਹੀ ਇੰਨਾ ਫਰਕ ਦੱਸ।
ਤੇ ਉਹ ਰਜਾਈ ਘਰੇ 1200 ਦੀ ਤੇ ਨਵੀਂ ਰਜਾਈ ਆ ਜਾਂਦੀ ਹੈ ਨਾ।
ਆਹੋ, ਤੇ ਉਹ ਮੈਂ ਗੱਲ ਕਹਿਣ ਡਿਆ, ਮਹਿੰਗੀ ਨਹੀਂ ਫਿਰ ਕੰਮ?
ਆਹੋ, ਹੁਣ ਕੀ ਕਰਾਂ, ਉਹਨਾਂ ਨੇ ਕਰਤਾ ਵਾ।
6 ਕਿਲੋ ਰੂੰ ਪਾਇਆ, ਕਿੰਨਾ ਪਾਇਆ?
6 ਕਿਲੋ ਥੋੜਾ।
ਹਾਂ।
ਰੂੰ ਪਾਇਆ 3 ਕਿਲੋ।
ਅੱਛਾ, 3 ਕਿਲੋ, ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਸਹੀ ਆ, ਕੋਈ ਨਹੀਂ। ਇਹ ਵੇਖੀ ਪਰ ਇਹ ਰਜਾਈ 'ਚ ਜ਼ਿਆਦਾ ਨਿੱਘ ਹੋਊਗਾ, ਉਹ ਰਜਾਈਆਂ ਪੋਲੀਆਂ ਜਿਹੀਆਂ ਹੁੰਦੀਆਂ ਕਿ। ਮੈਂ ਤੇ ਚੱਲਿਆ ਕਿਰਨ ਦੀਦੀ ਹੁਣਾਂ ਵੱਲ ਉੱਧਰ ਪਲਾਟ ਦੇ ਵਿੱਚ, ਉੱਥੇ ਕਿਉਂਕਿ ਡੈਡੀ ਨੂੰ ਰੋਟੀ ਦੇਣ ਵਾਸਤੇ ਜਾਣਾ ਆ। ਤੇ ਕਿਰਨ ਦੀਦੀ ਹੁਣੀ ਉੱਥੇ ਆਏ ਨੇ ਤੇ ਮੰਮੀ ਗਏ ਨੇ, ਮੰਮੀ ਬਣਾਉਣ ਡੇ ਨੇ ਰਜਾਈ ਤੇ ਤਲਾਈ, ਪਤਾ ਨਹੀਂ ਉਹ ਕੁਛ ਡੇ ਨੇ ਬਣਾਉਣ ਉੱਥੇ। ਤੁਹਾਨੂੰ ਦੱਸਣ ਡੇ ਰੂੰ ਜੇ ਛੱਡ ਕੇ ਆਏ ਮੰਮੀ, ਰਜਾਈ ਜਿਹੀ ਛੱਡ ਕੇ ਆਏ, ਪੁਰਾਣੀ ਸੀਗੀ, ਬੜੀ ਹੈਵੀ ਸੀਗੀ, ਤੇ ਉਹਦੇ ਵਿੱਚ ਰੂੰ ਜਿਹੜਾ ਨੀ ਹੌਲਾ ਜਿਹਾ ਪਵਾਉਣਾ ਵਾ, ਇਹ ਕਰਨਾ ਹੈ ਕੰਮ। ਮੈਂ ਆ ਗਿਆ ਕਿਰਨ ਦੀਦੀ ਹੁਣਾਂ ਦੇ ਪਲਾਟ 'ਚ ਤੇ ਇਹਨਾਂ ਦੇ ਕੰਧਾਂ ਕੁੰਧਾਂ ਕੰਪਲੀਟ ਹੋ ਗਈਆਂ। ਸ਼ਟਰਿੰਗ ਜਿਹੜੀ ਉਹ ਇਹਨਾਂ ਨੇ ਪਤਾ ਨਹੀਂ ਹੁਣ ਲਿਆਂਦੀ ਹੈ ਜਾਂ ਨਹੀਂ। ਕੰਧਾਂ ਦੇ ਹੁਣ ਤੋਂ ਬਾਅਦ ਲੈਂਟਰ ਹੀ ਪੈਣਾ ਬਸ, ਬਾਕੀ ਸਾਰਾ ਕੰਮ ਨਿਬੜ ਗਿਆ ਵਾ। ਆਹ ਦੇਖੋ ਬਾਹਰੋਂ ਦਿਸ ਰਿਹਾ ਨਾ। ਤੇ ਮੰਮੀ ਹੁਣਾਂ ਨੂੰ ਮੈਂ ਉੱਥੇ ਛੱਡ ਆਇਆ ਵਾਂ ਰਜਾਈ ਭਰਾਉਣ ਵਾਸਤੇ ਉਹਨਾਂ, ਕਿਉਂਕਿ ਫਿਰ ਮੰਮੀ ਕਹਿੰਦੇ ਰੂਮ ਨਾ ਬਦਲ ਦੇਣ ਕਿਤੇ, ਕੋਈ ਨਵਾਂ ਰੂਮ ਪਾਉਣ ਡਿਆ ਆਪਾਂ ਮਗਰੋਂ ਤੜੀ ਆਪਾਂ ਇੱਥੇ ਆ ਜਾਈਏ ਤੇ ਪੁਰਾਣਾ ਰੂਮ ਪਾ ਦੇਣ। ਅੱਜ ਕੱਲ੍ਹ ਵਿਸ਼ਵਾਸ ਕਿਹਦੇ ਉੱਤੇ, ਕਿਸੇ ਤੇ ਵੀ ਨਹੀਂ ਹੈਗਾ। ਤੇ ਮੈਂ ਦੇਵਾਂ ਡੈਡੀ ਜੀ ਨੂੰ ਰੋਟੀ। ਇਹ ਰੋਟੀ ਲਿਆਂਦੀ ਡੈਡੀ ਜੀ ਵਾਸਤੇ, ਇਹ 'ਚ ਪਾਣੀ ਗਰਮ ਕਰਕੇ ਲਿਆਂਦਾ ਆ। ਇਹ ਦਹੀਂ ਆ ਤੇ ਆ ਪਰਲੀ ਸਾਈਡ ਰੋਟੀ ਪਈ ਹੈ ਨਾਲ। ਕਿਰਨ ਨੂੰ ਝੱਟ ਪਤਾ ਲੱਗ ਜਾਂਦਾ ਉਹਨੂੰ, ਇਸ ਕਰਕੇ ਪਤਾ ਲੱਗ ਜਾਂਦਾ ਗੱਡੀ ਜਿੱਦਾਂ ਲੌਕ ਹੁੰਦੀ ਆ ਆਪਣੇ ਆਪ ਹੀ ਪਾਂ ਦੀ ਆਵਾਜ਼ ਕੱਢਦੀ, ਫਿਰ ਇਹਨੂੰ ਪਤਾ ਲੱਗ ਜਾਂਦਾ ਵੀ ਦੀਪੂ ਆ ਗਿਆ, ਆਪਣੀ ਗੱਡੀ ਲਾਈ ਨੇ। ਉਹ ਇਹ ਨਾੜੀ ਮਿਸਤਰੀ ਲੱਗਾ। ਕੀ ਹਾਲ ਜੇ, ਠੀਕ ਠਾਕ ਹੋ? ਅੱਜ ਠੰਡ ਵਧਾਤੀ ਨਾ ਫੇਰ ਪਿਓ ਧੀ ਨੇ ਰਲ ਕੇ। ਆ ਰੋਟੀ ਖਾਓ ਤੁਸੀਂ। ਆ ਲਓ ਜੀ ਮਹਾਰਾਜ ਜੀ, ਵਾਚਮੈਨ ਸਾਹਿਬ।
ਫੋਰਮੈਨ।
ਫੋਰਮੈਨ, ਫੋਰਮੈਨ, ਵਾਚਮੈਨ ਕਿ ਨਹੀਂ ਗੋਪੀ? ਡੈਡੀ ਫੋਰਮੈਨ ਹੈ ਕਿ ਵਾਚਮੈਨ? ਉਹਨੇ ਇੰਨੇ ਦਿਨ ਹੋ ਗਏ ਤੈਨੂੰ ਅਜੇ ਤੱਕ ਨਹੀਂ ਦੱਸ ਪਤਾ ਲੱਗਾ ਵੀ। ਹੈਂ ਠੇਕੇਦਾਰ ਸਾਹਿਬ, ਕੀ ਹਾਲ ਜੇ? ਨਿਬੜ ਗਿਆ ਕੰਮ ਫਿਰ? ਹੈਂ, ਲੈ ਗਏ ਤਾਂ ਤੱਕ ਹੋ ਗਈ ਬਰਾਬਰ ਵੀ, ਉਹਦੀ ਬਰਾਬਰ ਹੋ ਗਈ ਆਹ ਵਾਲੀ ਕੰਧ ਹੋ ਗਈ, ਆਹ ਵੀ ਕੰਧ ਉਹਦੇ ਬਰਾਬਰ। ਲਓ ਜੀ, ਤੇ ਆਹ ਧੂੰਆਂ ਰੌਲੀ ਪਾਈ ਜਾ ਕੇ ਤੇ ਬਲ ਨਹੀਂ ਡਈ ਹੈਂ।
ਬੜੇ ਨਾ ਬੜੇ।
ਲੈ ਵੀ ਮਿੱਤਰਾ, ਸ਼ਟਰਿੰਗ ਜਿਹੜੀ ਆ ਉਹ ਅੱਜ ਆ ਜਾਣੀ ਆ ਸ਼ਾਮੀ, ਤੇ ਇਹ ਸ਼ਟਰਿੰਗ ਕੱਲ੍ਹ ਪੈ ਜਾਣੀ ਆ। ਵੇਖੋ ਸਾਰਾ ਕੰਪਲੀਟ ਹੋ ਗਿਆ, ਠੀਕ ਆ। ਇੱਧਰ ਦੀਆਂ ਕੰਧਾਂ ਵੀ ਉੱਚੀਆਂ ਹੋ ਗਈਆਂ ਨੇ, ਠੀਕ ਆ। ਆਹ ਬਾਅਦ ਚ ਕੰਧ ਹੋ ਜੂ, ਇਹਦੀ ਕੋਈ ਗੱਲ, ਇਹ ਤੇ ਬਾਅਦ ਚ ਵੀ ਹੋ ਜੂਗੀ, ਇਕੱਠਾ ਲੈਂਟਰ ਜਦੋਂ ਪੈ ਜੂਗਾ, ਤਾਂ ਕਰਕੇ ਨੀਵੀਆਂ ਬਸ। ਬਾਕੀ ਆਹ ਵੀ ਲਗਭਗ ਹੋ ਗਈਆਂ ਸਾਰੀਆਂ, ਆਹ ਵੀ ਹੋ ਗਈ ਆ। ਉਹ ਜਿਹੜੀ ਆ ਉਹ ਇੱਦਾਂ ਰਹਿਣ ਦੇਣੀ ਆ ਵੀ ਬਸ, ਉਹ ਬਸ ਜਿੰਨੀ ਹੋ ਗਈ ਆ ਵੇਖੋ ਇੱਥੋਂ ਤੱਕ ਕਰਤੀ, ਆ ਵੀ ਹੋ ਗਈ ਆ, ਆਹ ਵੇਖੋ, ਠੀਕ ਆ, ਆਹ ਵੀ ਹੋ ਗਈ, ਸਭ ਕੰਪਲੀਟ ਆ। ਆਹ ਰਹਿੰਦੀ ਆ, ਇਹ ਵੀ ਬਾਅਦ ਚ ਕਹਿੰਦੇ ਕਰ ਦੇਣੀ ਆ, ਇਹਦੀ ਨਹੀਂ ਕੋਈ ਗੱਲ। ਹੁਣ ਬਸ ਲੈਂਟਰ ਪੈ ਜਾਣਾ ਇਹ ਪਰਸੋਂ, ਪਰਸੋਂ ਪਊਗਾ ਲੈਂਟਰ। ਤੇ ਮੈਂ ਸੰਦੀਪ ਨੂੰ ਕਹੀ ਜਾਣ ਡਿਆ ਵੀ ਸ਼ਾਇਦ ਅੱਜ ਸ਼ਟਰਿੰਗ ਹੋ ਜੇ, ਪਰ ਅੱਜ ਨਹੀਂ ਹੋਣੀ। ਮੈਂ ਪੁੱਛਿਆ ਵਾ, ਆ ਜਾਣੀ ਅੱਜ। ਮੈਨੂੰ ਲੱਗਾ ਖਣੀ ਵੀ ਅੱਜ ਕਰਨੀ ਇਹਨਾਂ ਨੇ ਸ਼ਟਰਿੰਗ, ਅੱਜ ਨਹੀਂ ਕਰਨੀ, ਕੱਲ੍ਹ ਕਰਨੀ ਹੈ। ਤੇ ਕਿਰਨ ਦੀਦੀ ਹੁਣਾਂ ਵੱਲ ਹੁਣ ਵਧਾਈ ਬਣਦੀ ਹੈ, ਬਾਬੇ ਨਾਨਕ ਦੀ ਮਿਹਰ ਨਾਲ ਲੈਂਟਰ ਪੈ ਜੇ ਜਲਦੀ ਜਲਦੀ। ਇਹ ਦੋ ਕੁ ਦਿਨ ਤੱਕ ਪੈ ਜੂਗਾ ਵੀ।
ਤੇ ਹੁਣ ਲੈ ਸਾਰੇ ਪਿੰਡ ਨੂੰ ਇਹ ਵਖਤ ਵਖਤ ਪਾਇਆ।
ਇਹ ਬਣਾ ਲਾ ਉਹ ਕੋਠੇ ਤੇ ਉਹ ਦੂਜੇ ਬੈੱਡ ਆ, ਉਹਨਾਂ ਤੇ ਵੇਖ ਜੂ ਜਾਂ ਕਿੱਦਾਂ, ਤੇ ਐਵੇਂ ਛੱਡ ਪਰੇ ਰਜਾਈ ਰਜੂਈ, ਕੋਈ ਨਹੀਂ ਲੈਂਦਾ।
ਹਾਂ, ਸਹੀ ਗੱਲ ਆ, ਰਜਾਈ ਰਹਿਣ ਦੇਣੀ ਬਸ। ਹਾਂ।
ਆਹੋ, ਤੇ ਇੱਕ ਤਲਾਈ ਹੋਰ ਲੈ ਕੇ ਉਹਦਾ ਕੱਪੜਾ ਜਿਹਾ ਤੇ ਅਗਾਂਹ ਭਰਾ ਲਾ।
ਲੱਕੜਾਂ ਹੁਣੇ ਪੁੱਟ ਕੇ ਲਿਆਂਦੀਆਂ ਮੈਂ ਆਹ ਜਿਹੜੀਆਂ।
ਬਣਾ।
ਡੈਡੀ ਨੇ ਸਾਰੇ ਕੱਪੜੇ ਭਰ ਲਏ ਆਪਣੇ, ਵੇਖੋ।
ਦੱਸ ਦੇ ਹੁਣੇ ਪੁੱਛ ਕੇ 10 ਮਿੰਟਾਂ ਤੱਕ ਫਿਰ ਅਜੇ ਇੱਥੇ ਹੀ ਨਹੀਂ ਦੇਣੀ।
ਵਾਚਮੈਨ।
ਛੇਂਡ ਵਗ ਗਿਆ ਗੁੜ ਗੁੜ ਸਵੇਰ ਦਾ।
ਇਹਦੇ ਨਾਲ ਤੇ ਡੇ ਧੂੰਏਂ ਕੌੜਾ ਲੱਗਣ।
ਤੇ ਆਹ ਕੱਪੜੇ ਕਾਹਦੇ ਨਾਲ ਲਪੇਟਦੇ ਡੈਡੀ ਨੇ?
ਲੈ ਆਓ।
ਗੈਸ ਉਹ।
ਹਾਂ, ਤੇ ਫਿਰ ਤੁਹਾਡਾ ਕੰਮ ਚੱਲਣ ਡਿਆ, ਹੁਣ ਬਾਲਣ ਵੀ ਅਸੀਂ ਚੁੱਕ ਚੁੱਕ ਲਿਆਉਣ ਡੇ ਆਪ।
70 ਕੁ ਸਿਲੰਡਰ ਲੱਗ ਜਾਣੇ।
ਉਹ ਗੈਸ ਵੀ ਸਾਡੀ ਬਣ ਡਈ ਤੇ ਆਹ ਵੀ ਬਾਲਣ ਵੀ ਅਸੀਂ ਇਕੱਠਾ ਕਰ ਕਰ ਲਿਆਉਣ ਡੇ ਲੋਕਾਂ ਦਾ।
ਹੁਣ ਲੈਂਟਰ ਵਾਲੇ ਬੰਦੇ ਇੰਨੇ ਆਉਣੇ, ਉਹਨਾਂ ਨੇ ਤੇ <laughs> ਮੁਕਾ ਦੇਣੇ ਚੰਗੇ।
ਬਾਲਣ ਮੰਗਾਓ ਇੱਥੇ ਹੱਥ ਸੇਕਣ ਨੂੰ ਡੈਡੀ ਜੀ।
ਮੰਗਾਓ ਕੋਈ 5-7 ਕੁਇੰਟਲ।
ਨਹੀਂ ਚਲੋ, ਨਹੀਂ ਨਹੀਂ, ਬਹੁਤਾ ਨਹੀਂ ਭਾਜੀ, ਬਾਲਣ ਬੁਲਣ ਮੰਗਾਓ, ਬਹੁਤਾ ਨਹੀਂ, 20-25 ਕਿਲੋ, 30 ਕਿਲੋ।
ਨਹੀਂ।
ਡੈਡੀ ਜੀ, ਡੈਡੀ ਜੀ, ਤੰਦੂਰੀ ਫੁਲਕੇ ਲਾਈਏ ਇੱਥੇ, ਲਿਆਵਾਂ ਤੰਦੂਰ?
ਆਂਢੀ ਗੁਆਂਢੀ ਆ ਜਾਣ ਦੌੜੇ।
ਹਾਂ, ਸਾਡੇ ਤੇ 20-20 ਰੋਟੀਆਂ ਲੱਥਣੀਆਂ, ਤੰਦੂਰ ਠੰਡਾ ਪੈ ਜਾਂਦਾ। ਹੈਂ ਡੈਡੀ?
ਠੰਡਾ ਪੈ ਦਿੱਤਾ, ਉਹਨਾਂ ਨੇ ਆਖਣਾ ਚੱਲ ਅਜੇ ਇਹਨੂੰ
ਜਿੱਦਣ ਮੂਹਰਤ ਕਰਨਾ ਇੱਥੇ, ਓਦਣ ਤੰਦੂਰ ਲਾ ਲਾਂਗੇ।
ਹਾਂ, ਲਾ ਲਾਂਗੇ, ਲਾ ਲਾਂਗੇ, ਸਹੀ ਗੱਲ ਐ। ਡੈਡੀ ਜੀ, ਬੰਦਾ ਲਾ ਲਈਏ ਤੰਦੂਰ, ਇਹੋ ਸਹੀ ਤੇ ਬੰਦਾ ਲਾ ਲਾਂਗੇ ਤਾਂ।
ਸਾਡੇ ਵੱਲੋਂ ਜੋ ਮਰਜ਼ੀ ਲਾਉਣਾ, ਅਸੀਂ ਕਿਹੜਾ ਕੋਈ ਦੇਣਾ ਵਾਲਾ। ਅਸੀਂ ਖਾਣ ਵਾਲਿਆਂ ਤੋਂ।
ਹੈਂ?
ਸਾਡੇ ਵੱਲੋਂ ਜੋ ਮਰਜ਼ੀ ਲਾਉਣਾ, ਅਸੀਂ ਖਾਣ ਵਾਲਿਆਂ ਤੋਂ ਹੀ ਆ। ਇਹ ਉਹਨਾਂ ਦੀ ਮਰਜ਼ੀ ਹੈ।
ਧੂੰਆਂ ਰੌਲੀ ਡੈਡੀ ਨੇ ਪਾਈ ਆ, ਕਰਨਾ ਕੋਈ ਹੈ ਨਹੀਂ, ਬਸ ਧੂੰਆਂ ਰੌਲੀ ਪਾ ਕੇ ਬੈਠੇ ਰਹਿਣਾ ਵਾਚਮੈਨ ਨੇ।
ਤੋਂ ਬਾਅਦ ਲੱਥਣੀ।
ਕੀ ਐ?
ਲੈਂਟਰ ਤੋਂ ਬਾਅਦ ਹੀ।
ਆਹ ਜੈਕਟ ਡੈਡੀ ਜਿਹੜਾ ਨਵਾਂ ਲਿਆ ਲੌਂਗ ਕੋਟ, ਇੱਥੇ ਪਾ ਕੇ ਆਇਆ ਕਰੋ। ਹੈਂ ਡੈਡੀ ਕੁੰਦਾ ਨੀ।
ਹਾਂ, ਸਹੀ ਗੱਲ, ਸਾਰੇ ਪਾ ਲਾਂਗੇ ਡੈਡੀ ਜੀ, ਸਾਰੇ ਜਣੇ।
ਸਾਰੇ ਜਣੇ ਪਾ ਗਏ ਲੌਂਗ ਕੋਟ। ਹੈਂ ਭਾਜੀ?
ਟਹਿਲਦੇ ਫਿਰੀਏ। ਕੋਈ ਕਿਸੇ ਨੇ ਕਹਿਣਾ ਤੇਲ ਚੋ ਆਹ ਬਾਪੂ, ਆਹ ਇਹਦਾ ਮਕਾਨ ਬਣ ਡਿਆ, ਸ਼ਗਨ ਇੰਨਾ ਬਣਦਾ ਈ, ਕਿਸੇ ਉਧਰ ਭਾਂਡੇ ਇਕੱਠੇ ਹੋ ਕੇ ਆ ਜਾਣ। ਫੇਰ ਇੱਕ ਦੂਜੇ ਪਿੱਛੇ ਲੁਕਦੇ ਫਿਰਨਾ।
ਸਹੀ ਗੱਲ ਈ। ਨਹੀਂ, ਪੋਲੇ ਜਦੋਂ ਭਾਜੀ ਨੂੰ ਗਾਂਹ ਕਰ ਦਿਆ ਕਰਾਂਗੇ।
ਭਾਜੀ ਨੂੰ ਵੇਖੀਂ ਸਹੀ।
ਉਹਨੇ ਕਾਰ ਤੇ ਚੱਲ ਜਾਣਾ ਉਹਨੇ ਪਿੰਡ ਨੂੰ ਟਾਈਮ ਨਾਲ ਹੀ।
ਪੜ੍ਹਨ ਚੱਲ ਜਾਣਾ। ਉਹਨੇ ਆਪਣੀ ਮੰਮੀ ਨੂੰ ਪੁੱਛਣਾ ਕਿ ਯਾਰ ਮੰਮੀ ਕੀ ਚਾਚੇ ਦੀ।
ਤੇ ਮੰਮੀ ਨੇ ਕਹਿਣਾ ਹੈ 50 ਕੁ ਰੁਪਈਏ, ਉਹ ਦੇ ਦੇ।
ਤੇ ਉਹਨਾਂ 50 ਫੜਨੇ ਨਹੀਂ।
ਇੱਥੇ ਪਹਿਲੇ ਦਿਨ ਉਹ ਮੈਂ ਕਿਹਾ 40-50 ਦੇ ਦੇ, ਉਹ ਕਹਿੰਦੀ 100 ਦੇ ਦੇ। ਲੋਹੜੀ ਵਾਲੇ ਦਿਨ 100 ਲੈ ਕੇ ਆਈ ਆ।
ਹਾਂ।
ਤੇ
ਤੇ ਜਿੱਦਣ ਲੈਂਟਰ ਪੈ ਗਿਆ, ਉਦਣ ਹੋਰ ਆਉਣੇ, ਵੇਖੀਂ ਕਿੰਨੇ।
ਚਲੋ।
ਡੈਡੀ ਜੀ ਆਉਣਗੇ ਉਦਣ, ਹੈਂ?
ਆਉਣਗੇ, ਚੰਗਾ ਹੀ ਆ।
ਤੇ ਤੁਸੀਂ ਕਹਿ ਦਿਓ ਬੰਦਾ ਨਹੀਂ ਆਇਆ ਜਿਹਦਾ ਲੈਂਟਰ 'ਚ ਪੈਣ ਡਿਆ, ਉਹਨੇ ਆਉਣਾ ਘੜੀ।
ਤੇ ਮੈਂ ਕਹਿਣਾ ਹਾਂ ਵੀ ਆਹ ਨੋਟਾਂ ਦੀਆਂ ਸੱਚੀਆਂ ਲਈ ਫਿਰਦੇ ਆ। ਹਾਂ ਜੀ, ਮੰਮੀ ਲਿਆਈ ਜੀ ਤਾਜ਼ੇ ਕਢਾ ਕੇ ਬੈਂਕ ਚੋਂ।
ਮੰਮੀ ਕਹਾਂਗੇ ਮੰਮੀ ਆਈ ਆ।
ਮਾਸੀ ਨੂੰ ਇੱਥੇ ਬਹਾਲ ਦਾਂਗਾ ਲਾਗੇ ਸਾਈਡ ਤੇ। ਤੇ ਮਾਸੀ ਨੂੰ ਨਾ, ਮਾਸੀ ਨੂੰ ਮਤਲਬ ਇੱਕ ਭਾਜੀ ਦੱਥੀ ਫੜਾ ਦਿੰਦਾ, ਜਿਹੜਾ ਆਵੇ ਬਸ ਉਹਨੂੰ ਦੇ ਦੇ, ਆ ਲੈ ਪੁੱਤ, ਲੈ ਪੁੱਤ, ਲੈ।
ਲੈ, ਉਹ ਭਾਵੇਂ ਭਰਾ ਲੱਗਦਾ ਹੋਵੇ ਨਾ, ਪੁੱਤ।
ਆਹੋ, ਚਲੋ ਕੋਈ ਹੋ ਯਾਰ।
ਇੱਕ ਜਦੋਂ ਸਾਡਾ ਵਿਆਹ ਹੋਇਆ ਨਾ, ਉਹ ਆਇਆ ਸੁਰੀ ਮਾਰਨੀ ਜਦੋਂ ਕਿਸੇ ਨੂੰ, ਮੰਮੀ ਨੂੰ ਆਂਹਦਾ ਪੈਸੇ ਦੇ, ਮੰਮੀ ਆਂਹਦੀ ਹੈ ਨਹੀਂ ਪੈਸੇ, ਤੇ ਕਹਿੰਦਾ ਮੈਂ ਆਪਣੀ ਨਬਜ਼ ਵੱਢ ਲੈਣੀ। ਤੇ ਉਹਨੇ ਚਾਕੂ ਸੱਚੀ ਫੜਿਆ, ਕਹਿੰਦਾ ਮੈਂ ਵੱਢ ਲੈਣੀ। ਮੰਮੀ ਆਂਹਦੀ ਵੱਢ ਲੈ, ਮੈਨੂੰ ਕਰੇਂਗਾ?
ਹਾਂ।
ਵੱਢ, ਹੈ ਨਹੀਂ ਕੋਈ ਪੈਸਾ।
ਹਾਂ।
ਤੇ ਉਹਨੇ, ਮੰਮੀ ਆਂਹਦੀ ਸੱਚੀ ਫੇਰ ਲਈ ਉਹ ਬਾਂਹ ਦੇ ਉੱਤੇ।
ਹਾਂ।
ਤੇ ਖੂਨ ਵਗਣ ਡਿਆ ਪਿਆ, ਮੁੜ ਕੇ ਚਲ ਗਿਆ। ਮੰਮੀ ਆਂਹਦੀ ਮੇਰਾ ਕੀ ਗਿਆ, ਆਪਣਾ ਆਪ ਸੱਟ ਲਾ ਲਈ ਤੇ ਮੁੜ ਕੇ ਚਲ ਗਿਆ।
ਹੈਂ?
ਬੀਬੀ ਮੈਂ ਭਲੀ ਮਾਰ ਕੇ ਸਿਰ ਚ ਮਾਰਦੀ ਆ ਵੱਢ ਕੇ ਗਾਂ। ਸਾਡਾ ਪ੍ਰਾਹੁਣਾ ਵੀ ਆਂਹਦਾ ਬੱਤੀ ਨਾ ਲੱਗਣਾ। ਮੈਂ ਤਾਂ ਮੀਟਰ ਨੂੰ ਕਿਹੜਾ ਮੁੜ ਕੇ ਪਛਾਣ ਜਾਵੇ।
ਅੱਛਾ।
ਆਹੋ, ਪੀ ਕੇ ਪੀਤੀ ਫਿਰ ਤਿੰਨ ਗਲਾਸ।
ਤੇ ਕਹਿੰਦਾ ਬੱਤੀ ਨਾ ਲੱਗਣਾ।
ਲੱਗਣਾ ਸਾਡੇ ਘਰ ਹੀ। ਮੈਂ ਤੇ ਨਾ ਲੱਗਣਾ, ਇੱਧਰ ਆ ਤੇ ਮੈਂ ਆਪ ਹੀ ਲਾਉਣਾ।
ਅੱਛਾ, ਅੱਛਾ।
ਇਹ ਪਛਾਣ ਭੱਜੇ।
ਅੱਛਾ, ਅੱਛਾ, ਠੀਕ।
ਪਾਪਾ ਨੇ ਘਰ ਲੱਗਣਾ, ਮੈਂ ਜਾ ਕੇ ਤੇ ਨਾ ਨਾ ਮੈਂ ਕਰ।
ਤੁਹਾਡੇ ਨਾਲ ਹੁਣ ਪਾਰਟੀ ਬਣਦੀ ਹੈ, ਲੱਗੀ ਸਮਝ? ਲੈਂਟਰ ਪੈ ਜਾਣਾ ਹੈ।
ਲੱਗਣਾ ਮੈਂ ਆਪਣੇ।
ਉਹ ਵੇਖ, ਹੁਣ ਉਹ ਪਾਰਟੀ ਦਾ ਨਾਂ ਲੈ ਤੇ ਭਾਜੀ ਨੇ ਧੌਣ ਨੀਵੀਂ ਕਰ ਲਈ ਹੈ। ਪਾਣੀ 'ਚ ਵੇਖਣ ਡੇ ਮੂੰਹ।
ਕੁਛ ਨਹੀਂ ਨਾ ਤਾਂ।
ਲੈ ਵੀ ਮੰਮੀ ਨੇ ਤਲਾਈ ਬਣਾਈ ਕਿ ਰਜਾਈ?
ਤਲਾਈ ਬਣਾ ਲਈ, ਨਵਾਰੀ ਮੰਜੇ ਤੇ ਸਲੋ ਵਿਛਾਉਣ।
ਅੱਛਾ, ਅੱਛਾ।
ਉਹਦੇ ਬਾਅਦ।
ਲੈ ਵੀ ਇਹ ਦੋ ਤਲਾਈਆਂ ਤੇ ਇੱਕ ਉਹ ਰਜਾਈ ਪਰਲੀ ਸਾਈਡ ਪਈ ਹੋਈ। ਲੈ ਵੀ ਦੋ ਤਲਾਈਆਂ ਤੇ ਇੱਕ ਰਜਾਈ ਬਣ ਗਈ ਆਪਣੀ, ਹੁਣ ਲੈ ਆਂਦੀਆਂ ਘਰੇ। ਇੱਕ ਤਾਂ ਮੈਨੂੰ ਨਹੀਂ ਸਮਝ, ਦੋ ਦੋ ਤਵੇ ਰੱਖੇ, ਇੱਕ ਆਹ ਰੱਖਿਆ, ਇੱਕ ਆਹ ਰੱਖਿਆ, ਪਤਾ ਨਹੀਂ ਜਿੱਦਾਂ ਜੀ ਅਸੀਂ 50 ਹੁੰਦੇ ਆ। ਹੁਣ ਚਾਹ ਦਾ ਆਰਡਰ ਦੇ ਦਿੱਤਾ ਈ, ਹੁਣ ਚਾਹ ਬਣਾ ਖੜਨੀ ਪੈਣੀ ਆ। ਚਲੋ ਬਣਾਉਣੀ ਫੇਰ ਪੈਣੀ ਹੁਣ। ਕੱਚ ਬਣਾਈਏ, ਇਹ 'ਚ ਬਣਾ ਲਈਏ ਪਤੀਲੇ 'ਚ, ਇਹ 'ਚ ਹੀ ਬਣਾ ਲੈਂਦੇ ਆ। ਡੈਡੀ ਜੋਗੀ ਬਣਾਈ ਫਿੱਕੀ, ਉਹਨਾਂ ਜੋਗੀ, ਮਿਸਤਰੀਆਂ ਜੋਗੀ ਬਣਾਈ ਮਿੱਠੀ। ਮੰਮੀ ਜੋਗੀ ਲਿਆਂਦੀ ਚੱਪਲ, ਮੰਮੀ ਨੂੰ ਠੰਡ ਬੜੀ ਲੱਗਣ ਡਈ, ਦੂਜੀ ਚੱਪਲ ਪਾਈ ਪੁਰਾਣੀ ਜਿਹੀ। ਇਹਨੂੰ ਮੰਮੀ ਲਾਹ ਲੂ ਦੋ ਚੱਪਲ ਨੂੰ, ਉਹ ਪਾ ਲਓ ਹੁਣ। ਇਹ ਕੀ, ਪੌਪਕਾਰਨ?
ਪੌਪਕਾਰਨ।
ਵਾਚਮੈਨ ਨੂੰ ਪੌਪਕਾਰਨ ਖਵਾਏ, ਡੈਡੀ ਨੇ ਗੁੱਸੇ 'ਚ ਆ ਜਾਣਾ।
ਅੱਗੇ ਡੈਡੀ ਨੂੰ ਕਿਹਾ, ਮੈਂ ਕਿਹਾ ਅੱਜ ਵੀ ਕਰਦੀ ਭਰੀ ਆਈ ਸੱਖਣੀ। ਡੈਡੀ ਕਹਿੰਦਾ ਰੋਜ਼ ਕਰਦੇ ਰਹਿਣਾ।
ਆਹੋ। ਸਹੀ ਗੱਲ ਹੈ ਡੈਡੀ ਜੀ, ਰੋਜ਼ ਵੀ ਕਰਦੇ ਰਹੋ ਤੇ ਰੋਜ਼ ਹੀ ਸਗੋਂ ਦਿਨ ਆਵੇ ਵੀ ਭਰੀ ਆਈ ਸੱਖਣੀ ਚਾਈ, ਹਨਾ ਕਿ ਨਹੀਂ ਡੈਡੀ? ਕੱਚ ਆ ਵੇ ਇੱਕ ਗਲਾਸੀ ਆ ਵੇ, ਓਏ।
ਚਾਹ ਨਹੀਂ ਪੈਂਦੀ ਇਹਨਾਂ 'ਚ।
ਇਹ ਸੜ ਜਾਣੀਆਂ ਵਾ।
ਇਹ ਥੱਲੇ ਭੁੜਕਦੇ ਫਿਰਦੇ ਥੱਲੇ ਜੇ।
ਆ ਸਹੀ ਗੱਲ, ਥੱਲੇ ਜਿਹੜੇ ਉਹਦੇ ਖਰਾਬ ਹੋ ਜਾਂਦੇ ਬੋਤਲ, ਉਹਦੇ ਗਲਾਸੀ ਦੇ।
ਤਾਂ ਹੀ ਤੇ ਮੈਂ ਆਪਣੀ ਲਿਆ।
ਫੋਰਮੈਨ ਸਾਹਿਬ, ਚਾਹ ਪੀਓਗੇ?
ਲੈ ਵੀ ਗੱਡੀ ਲੱਗੀ ਆ ਧੋਣ, ਗੱਡੀ ਦਾ ਮੰਦਾ ਬੜਾ ਹਾਲ ਹੋਇਆ ਵਾ, ਵੇਖੋ। ਹਾਂ, ਕੀ ਹਾਲ ਬਣਿਆ ਵਾ। ਲੈ ਵੀ ਹਨੇਰਾ ਤੇ ਕਾਫੀ ਹੋ ਗਿਆ, ਗੱਡੀ ਧੋਤੀ ਆ, ਕਰਤੀ ਸਾਫ਼। ਇਹ ਆ ਵੀ ਜਦੋਂ ਵੀ ਅਸੀਂ ਗੱਡੀ ਧੋਨੇ, ਐਸੇ ਟਾਈਮ ਧੋਈ ਦੀ ਹੈ, ਹਨੇਰਾ ਹੋ ਹੀ ਜਾਂਦਾ ਹੈ ਲਗਭਗ। ਇੱਥੇ ਲੋ ਹੈਗੀ ਥੋੜ੍ਹੀ ਜਿਹੀ, ਇਹਨਾਂ ਦੇ ਕੋਈ ਬਲਬ ਜਗ ਰਹੇ ਆ ਨਾ। ਹਾਂਜੀ, ਚੱਲੀਏ ਜੀ। ਚਲੋ।
ਸਹੀ ਗੱਲ।
ਚਲੋ ਚੱਲੀਏ। ਕਹਿੰਦਾ 3 ਮਹੀਨੇ ਹੋ ਗਏ ਕੰਮ ਨੂੰ, 3 ਮਹੀਨੇ ਹੋ ਗਏ, 3 ਮਹੀਨੇ। ਚੰਗਾ ਜੀ ਸਾਹਿਬ ਜੀ, ਚੱਲੇ ਹੁਣ ਆਪਾਂ। ਹੋਰ ਚੱਲੀਏ ਜੀ। ਚਲੋ ਚਲੋ, ਕਿਤੇ ਨਹੀਂ ਜਾਣਾ ਤੁਸੀਂ ਅਜੇ। ਮੇਰੇ ਡੈਡੀ ਅੱਜ ਚੱਲਿਆ, ਅੱਜ ਤੁਸੀਂ ਲੇਟ ਜਾਣਾ ਵਾ, ਲੱਗੀ ਸਮਝ? ਅਜੇ ਉਹਨੇ ਮਿਸਤਰੀ ਨੇ ਮਕਡਾਵਲ ਲੈਣ ਜਾਣੀ। ਠੀਕ ਆ, ਓਕੇ, ਬਾਏ ਬਾਊ, ਬਾਏ ਬਾਏ ਬਾਏ। ਮਾਤਾ ਨੂੰ ਠੰਡ ਬੜੀ ਲੱਗਣ ਡਈ। ਬਹਿ ਜਾਓ, ਬਹਿ ਜਾਓ ਗੱਡੀ 'ਚ ਤੁਸੀਂ, ਮੈਂ ਆ ਗਿਆ। ਬਹਿ ਜਾਓ, ਬਹਿ ਜਾਓ। ਉਹਨੇ ਡਾਉਣੀ ਆ ਪਾ ਹੋਵੇ ਕਿਉਂ। ਅੱਜ ਆਏ ਸੀਗੇ ਸ਼ਟਰਿੰਗ ਵਾਲੇ ਤੇ ਸਾਈ ਲੈ ਗਏ ਆ ਕਿਰਨ ਦੀਦੀ ਹੋਣਾਂ ਨੂੰ, ਤੇ ਸ਼ਾਇਦ ਪਰਸੋਂ ਲੈਂਟਰ ਪੈ ਜੇ ਪਰਸੋਂ ਇਹਨਾਂ ਦਾ। ਵਧਾਈ ਬਣ ਗਈ ਇਹਨਾਂ ਵੱਲ ਕਿ ਐਡਵਾਂਸ 'ਚ ਹੀ। ਕਿ ਨਹੀਂ ਮੰਮੀ? ਮੈਂ ਕਿਰਨ ਹੋਣਾਂ ਵੱਲ ਵਧਾਈ ਬਣ ਗਈ ਐਡਵਾਂਸ ਵਿੱਚ ਹੀ।
ਕਾਹਦੀ?
ਲੈਂਟਰ ਪੈ ਚੱਲਿਆ ਕਿ।
ਆਹੋ, ਜੁੱਤੀ ਝਾੜ ਲਾ।
ਕੋਈ ਗੱਲ ਨਹੀਂ, ਬਹਿ ਜਾਓ। ਹੈਂ?
ਅੱਜ ਮੈਂ ਵਾਹਵਾ ਕੰਮ ਖਤਮ ਹੋਇਆ ਘਰ ਦਾ।
ਹਾਂ, ਮੰਮੀ ਦੇ ਰਜਾਈਆਂ ਦਾ ਕੰਮ ਜਿਹੜਾ ਨਹੀਂ, ਉਹ ਬਹੁਤ ਜ਼ਿਆਦਾ ਸੀ। ਚੱਲੀਏ ਹੁਣ?
ਆਹੋ, ਚੱਲ। ਓ।
ਬਾਏ ਬਾਏ, ਬਾਏ ਬਾਏ ਕਰਨ ਡਈ ਦੀਦੀ ਉਹ। ਓਹੋ, ਧੁੰਦਲਾ ਹੀ ਬੜਾ ਹੋ ਗਿਆ। ਹਾਂ, ਹੁਣ ਠੀਕ। ਉਹ ਬਾਏ ਬਾਏ ਕਰਨ ਡਈ। ਬਾਏ। ਹੁਣ ਆਪਾਂ ਚੱਲੀਏ, ਚੱਲੀਏ।
ਹਾਂ, ਚਲੋ। ਆਟਾ ਲੈ ਆ।
ਮੰਮੀ ਕਹਿੰਦੇ ਤੇਰੀ ਗੱਡੀ ਲਿਬੜ ਜਾਣੀ ਜੇ ਤੂੰ ਆਟਾ ਲਿਆਂਦਾ। ਮੈਂ ਕਿਹਾ ਫੇਰ ਕੀ ਆ, ਹੁਣ ਆਟਾ ਰੋਟੀ ਖਾਣੀ ਨਹੀਂ ਆ, ਲੈ ਆਉਂਦੇ ਆ ਕਿ ਹੁਣੇ, ਕਿਹੜੀ ਗੱਲ ਆ। ਮੋਟਰਸਾਈਕਲ ਤੇ ਲੈ ਆਵਾਂ? ਮੋਟਰਸਾਈਕਲ ਤੇ ਵੀ ਆ ਜਾਣਾ ਵਾ ਕਿ ਤੈਨੂੰ ਪਤਾ ਮੈਂ ਮੋਟਰਸਾਈਕਲ ਤੇ ਵੀ ਲੈ ਆਉਂਦਾ।
ਜਾ ਲੈ ਆ।
ਨਾਲੇ ਮੈਂ ਲੱਕ ਨੂੰ ਪੱਟੀ ਜਿਹੀ ਕਰਵਾ ਲਿਆਵਾਂ, ਬੜੀ ਬੜੀ ਪੀੜ ਹੋਣ ਡਈ।
ਪਹਿਲਾਂ ਫਿਰ ਪੱਟੀ ਕਰਾ ਲਿਆਵੀਂ ਤੇ ਉਹਨੂੰ ਕਹੀਂ ਜਰਾ।
ਹਨਾ, ਪੱਟੀ ਨਹੀਂ ਕਰਾਉਣੀ ਉਹਨੂੰ, ਮੈਂ ਆਖਣਾ ਉਦਾਂ ਸੇਕ ਸੂਕ ਜਿਹਾ ਜਿੱਦਾਂ ਮਲਦੇ ਹੁੰਦੇ, ਉਹ ਮਲਵਾ ਲਿਆਉਂਦਾ ਬਸ, ਹਨਾ।
ਆਹੋ, ਤਾਂ ਠਾਂ ਹੋਣ ਲੱਗਿਆ। ਦੱਸੀਂ ਨਾ ਚੰਗੀ ਤਰ੍ਹਾਂ।
ਹਰਗੁਣ ਦਾ ਆ ਗਿਆ ਫੋਨ।
ਬੱਤੀ ਬੰਦ ਹੋਈ।
ਅੱਛਾ, ਅੱਛਾ। ਹਰਗੁਣ, ਲਾਈਟ ਬੰਦ।
ਲਾਈਟ ਬੰਦ।
ਹਰਗੁਣ।
ਓਏ ਆ ਗਿਆ ਪੁੱਤ ਮੇਰਾ।
ਓਏ ਸੋਹਣਾ ਬਾਊ ਆ ਗਿਆ। ਹਰਗੁਣ। ਆਇਆ ਹਾਏ ਨੀ ਕਿਤੇ ਬਾਊ ਜੇ ਦੰਦ ਕੱਢਣ ਡਿਆ ਈ। ਹਰਗੁਣ। ਹਰਗੁਣ।
ਨੈਟ ਸਲੋ ਆ ਨਾ।
ਸੋਹਣੇ। ਸੋਹਣੇ। ਪੁੱਪ ਕਰ ਜਾ। ਪੁੱਪ ਕਰ ਜਾ। ਚੀਕ ਮਾਰ ਦੇ। ਫੇਰ ਮਾਰ ਦੇ।
ਹੂੰ ਮਾਮਾ।
ਹਰਗੁਣ।
ਆਈ ਮੇਰਾ ਪੁੱਤ ਸੋਹਣਾ, ਆਈ ਨਹੀਂ ਕਿਤੇ ਮੇਰੇ ਲੱਡੂ।
ਚੂਣੇ। ਚੂਣੇ, ਅੱਖਾਂ ਕੱਢ ਦੋ।
ਹਰਗੁਣ, ਚਾਹ ਕਰ ਦੋ ਚਾਹ।
ਇੱਧਰ ਚਾ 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 ਸੁਣੇ ਚਾ।
ਮੈਂ ਫਿਰ ਸੋਚਿਆ ਚੱਲ ਗੱਡੀ ਕੀ ਕੱਢਣੀ ਆ, ਮੋਟਰਸਾਈਕਲ ਤੇ ਜਾ ਕੇ ਲਿਆਂਦਾ। ਫਿਰ ਆਟਾ ਡੈਡੀ ਹੁਣੀ ਲਿਆਏ ਸੀ ਮੋਟਰਸਾਈਕਲ ਤੇ ਲਿਆਂਦਾ ਹੁਣ। ਤੇ ਹੁਣ ਭਾਵੇਂ ਡਰਮੀ ਦੇ ਵਿੱਚ ਐਰ ਕੰਮ ਹੀ ਆਵੇ ਨਾ, ਥੋੜਾ ਜ਼ਿਆਦਾ ਆ ਮੈਨੂੰ ਲੱਗਣ ਦਿਆ ਜ਼ਿਆਦਾ।
ਹਾਂ, ਕਿੰਨਾ ਆਕਾ?
ਇਹ ਹੈਗਾ ਸੀ ਮਸਲਾ 35,
ਅੱਛਾ ਅੱਛਾ, ਚਲ ਕਾਹੇ ਚ ਪਾ ਲਾਂਗੇ, ਥੋੜਾ ਬਹੁਤਾ ਵਧੂਗਾ ਤੇ।
ਹਾਂ 35 ਕਿਲੋ। ਅੱਜ ਬਣੀ ਹੋਈ ਹੈ ਸ਼ਿਮਲਾ।
ਦਹੀਂ ਲਿਆਉਣਾ ਤਾਂ ਅੰਦਰੋਂ ਲੈ ਆਇਆ।
ਦਹੀਂ ਹੈਗਾ ਹੈ?
ਆਹੋ।
ਓਕੇ ਜੀ, ਦਹੀਂ ਪਾ ਲੈਂਦੇ। ਉਹਨਾਂ ਮੰਮੀ ਇੱਕ ਜਣਾ ਨਾ ਕਮੈਂਟ ਕਰਨ ਡਿਆ, ਕਹਿੰਦੇ ਤੁਹਾਡਾ ਆਹ ਜਿਹੜਾ ਵਾਲਪੇਪਰ ਨਹੀਂ ਬਾਬਾ ਓਲਡ ਹੋ ਗਿਆ, ਚੇਂਜ ਕਰਾ ਦਿਓ।
ਹੂੰ
ਮੈਂ ਕਿਹਾ ਚੰਗਾ ਜੀ। ਮੈਂ ਹੁਣ ਘਰ ਹੀ ਚੇਂਜ ਕਰ ਦੇਣਾ ਇਹਦੇ, ਹੁਣ ਜੋ ਮਰਜ਼ੀ ਓਲਡ ਹੋਈ ਜਾਵੇ ਕਿ ਨਹੀਂ।
ਹੂੰ।
ਇਹ ਭਾਈ ਆਪਾਂ ਘਰ ਜਿਹੜਾ ਇਹ ਚੇਂਜ ਕਰ ਦੇਣਾ ਵਾ, ਹੁਣ ਆਪਾਂ ਉੱਧਰ ਸ਼ੁਰੂ ਕਰ ਦੇਣਾ ਤਾਂ ਨਵੇਂ ਘਰ ਫਿਰ ਚਲੇ ਜਾਣਾ ਬਾਅਦ ਵਿੱਚ।
ਆਹੋ, ਜੇ ਤਾਂ ਟਾਈਮ ਲੱਗ ਜਾਣਾ ਵਾ।
ਹੂੰ।